ਜ਼ਮਾਨੇ ਦੇ ਲੋਕ ਇੰਨੇ ਸਿਹਤਮੰਦ ਕਾਹਤੋਂ ਹੁੰਦੇ ਸੀ?
ਹੈਂ?
ਪੁਰਾਣੇ ਜ਼ਮਾਨੇ ਦੇ ਲੋਕ ਇੰਨੇ ਸਿਹਤਮੰਦ ਕਾਹਤੋਂ ਹੁੰਦੇ ਸੀ, ਹੁਣ ਦੇ ਕਾਹਤੋਂ ਨਹੀਂ ਗੇ?
ਪੁਰਾਣੇ ਜ਼ਮਾਨੇ ਦੇ ਪੁਰਾਣੇ ਜ਼ਮਾਨੇ ਦੇ ਲੋਕ ਅੰਗੂਰ ਖਾਂਦੇ ਸੀਗੇ। ਪੁਰਾਣੇ ਜ਼ਮਾਨੇ 'ਚ ਲੋਕ ਪ੍ਰਕਿਰਤੀ ਦੇ ਹਿਸਾਬ ਨਾਲ ਚੱਲਦੇ ਸੀਗੇ। ਪ੍ਰਕਿਰਤੀ ਪ੍ਰਕਿਰਤੀ ਮਤਲਬ
ਨੇਚਰ।
ਹਾਂ, ਨੇਚਰ ਦੇ ਅਕੋਰਡਿੰਗ ਚੱਲਦੇ ਸੀ। ਉਹਨਾਂ ਦਾ ਉੱਠਣਾ, ਬੈਠਣਾ, ਸੌਣਾ, ਕਰਨਾ ਬੜਾ ਟਾਈਮ ਸਿਰ ਹੁੰਦਾ ਸੀ। ਜਿਵੇਂ ਗੁਰਦੁਆਰੇ 'ਚ ਭਾਈ ਨਹੀਂ ਸੁਬਾਹ ਕਿੰਨੇ ਵਜੇ ਬੋਲ ਪੈਂਦਾ? ਸਾਢੇ ਚਾਰ, ਸਾਢੇ ਤਿੰਨ ਤੋਂ ਸਾਢੇ ਚਾਰ ਦੇ ਵਿੱਚ ਉੱਠ ਖੜ੍ਹਦਾ। ਗੁਰੂ ਸਾਹਿਬ ਵੀ ਸੁਬਾਹ ਉੱਠਣ ਨੂੰ ਕਹਿੰਦੇ ਹਨ ਗੁਰਬਾਣੀ ਦੇ ਅਕੋਰਡਿੰਗ। ਅਤੇ ਲੋਕ ਸੁਬਾਹ ਉੱਠ ਕੇ ਕੰਮ ਨੂੰ ਲੱਗ ਜਾਂਦੇ ਸੀ, ਕਿਸੇ ਨੂੰ ਕੋਈ ਸ਼ੂਗਰ ਨਹੀਂ ਹੁੰਦਾ ਸੀਗਾ। ਤੁਰਦੇ ਬੜੀ ਦੂਰ ਦੂਰ ਤੱਕ ਤੁਰ ਕੇ ਜਾਂਦੇ ਸੀ, ਜਿਵੇਂ ਚਾਰ ਚਾਰ ਪੰਜ ਪੰਜ ਕਿਲੋਮੀਟਰ ਤੱਕ ਤਾਂ ਖੇਤ ਹੁੰਦੇ ਸੀਗੇ। ਸਾਈਕਲ ਬੜਾ ਚਲਾਉਂਦੇ ਸੀ ਲੋਕ। ਜਿਵੇਂ ਹੁਣ ਲੋਕਾਂ ਨੂੰ ਸ਼ੂਗਰ ਹੋ ਜਾਂਦਾ, ਸ਼ੂਗਰ ਵਗੈਰਾ ਤਾਂ ਲੋਕਾਂ ਨੂੰ ਹੁੰਦਾ ਹੀ ਨਹੀਂ ਸੀ, ਇਹ ਬਿਮਾਰੀਆਂ ਦਾ ਲੋਕਾਂ ਨੂੰ ਪਤਾ ਹੀ ਨਹੀਂ ਸੀ। ਇਹ ਬਿਮਾਰੀਆਂ ਤਾਂ ਵੱਡੇ ਸ਼ਹਿਰਾਂ 'ਚ ਹੁੰਦੀਆਂ ਸੀਗੀਆਂ, ਜਿਵੇਂ ਬੰਬੇ ਜਾਂ ਫਿਲਮਾਂ 'ਚ ਦੇਖਣ ਨੂੰ ਮਿਲਦਾ ਸੀ ਬਈ ਡਾਇਬਿਟੀ ਹੋ ਗਈ, ਸ਼ੂਗਰ ਹੋ ਗਿਆ, ਕਿਸੇ ਨੂੰ ਕੈਂਸਰ ਹੋ ਗਿਆ। ਅਤੇ ਜਿਵੇਂ ਜਾਨਵਰ ਹੁਣ ਵੀ ਬੜੇ ਖੁਸ਼ ਆ, ਪਤਾ ਸੁਬਾਹ ਕਿਤੇ ਉੱਠੇ ਪੰਜ ਵਜੇ, ਛੇ ਵਜੇ, ਉਹ ਟਾਵਰ 'ਤੇ ਚਿੜੀਆਂ ਕਿਤੇ ਕਿਤੇ ਵੇਖੀ ਨਹੀਂ ਜਾਂਦਾ ਹੁੰਦਾ, ਚਿੜੀਆਂ ਤੇਰੇ ਨਾਲੋਂ ਪਹਿਲਾਂ ਨਹੀਂ ਉੱਠ ਖੜ੍ਹਦੀਆਂ, ਹੈ ਨਾ। ਜਾਨਵਰ ਪ੍ਰਕਿਰਤੀ ਦੇ ਹਿਸਾਬ ਨਾਲ ਚੱਲਦੇ ਆ। ਮੁਰਗਾ ਕਿੰਨੇ ਵਜੇ ਉੱਠਦਾ ਪਤਾ? ਢਾਈ ਤੋਂ ਤਿੰਨ ਵਜੇ ਮੁਰਗਾ ਕੁੱਕੜੂ ਕੁਕੜੂ ਕਹਿ ਦਿੰਦਾ ਉੱਠ ਕੇ। ਅਤੇ ਬੰਦਾ ਕਿੰਨੇ ਵਜੇ ਉੱਠਦਾ? ਤੂੰ ਕਿੰਨੇ ਵਜੇ ਉੱਠਦਾ?
ਨੌ ਵਜੇ।
ਹਾਂ, ਬਸ ਨੌ ਵਜੇ ਉੱਠਣ ਵਾਲਿਆਂ ਨੂੰ ਪਰ ਬਿਮਾਰੀਆਂ ਘੇਰ ਲੈਂਦੀਆਂ, ਸਰੀਰਕ ਸ਼ਕਤੀ ਦਾ ਬਲ ਘੱਟ ਜਾਂਦਾ, ਠੀਕ ਹੈ। ਪੁਰਾਣੇ ਬੰਦਿਆਂ ਨੂੰ ਨਾ ਕੋਈ ਸ਼ੂਗਰ, ਨਾ ਕੋਈ ਬਿਮਾਰੀ, ਨਾ ਕੈਂਸਰ। ਫਿਰ ਇੱਕ ਹੋਰ ਇੱਕ ਹੋਰ ਚੀਜ਼ ਹੈ, ਪੁਰਾਣੇ ਬੰਦੇ ਬੜੀਆਂ ਕੁਦਰਤੀ ਚੀਜ਼ਾਂ ਖਾਂਦੇ ਸੀ ਅਤੇ ਹੁਣ ਕੀ ਖਾਂਦੇ ਲੋਕ? ਤੂੰ ਕੀ ਖਾਂਦਾ, ਤੂੰ ਪਸੰਦ ਕੀ ਕਰਦਾ? ਕੇਕ, ਬਰਗਰ, ਟਿੱਕੀਆਂ, ਸਮੋਸੇ, ਇਹੋ ਜਿਹਾ ਕੁਛ, ਹੈ ਨਾ। ਅਤੇ ਇਸ ਕਰਕੇ ਲੋਕ ਪ੍ਰਕਿਰਤਿਕ ਨਹੀਂ ਰਹੇ। ਆ ਵੀ ਹੁਣ ਆਹ ਜਾਨਵਰ ਪ੍ਰਕਿਰਤਿਕ ਹੈ, ਇਹ ਵੀ ਜਦੋਂ ਇੱਕ ਛੇ ਵੱਜ ਗਏ ਉਦੋਂ ਇਹਨੇ ਸੌਂ ਜਾਣਾ ਜਾ ਕੇ ਆਪਦੇ ਆਲ੍ਹਣੇ 'ਚ, ਟਾਈਮ ਤੋਂ ਪਹਿਲਾਂ ਉੱਠ ਖੜ੍ਹਨਾ, ਠੀਕ ਹੈ। ਇਹੀ ਕਾਰਨ ਹੁੰਦਾ ਜੀ ਬਾਬੇ ਉਹਨਾਂ ਦੀ ਸਿਹਤ ਦਾ ਰਾਜ। ਅਤੇ ਪ੍ਰਕਿਰਤੀ ਦੇ ਹਿਸਾਬ ਨਾਲ ਚੱਲਦੇ ਸੀ, ਹੱਥੀਂ ਕੰਮ ਕਰਦੇ ਸੀ, ਝੋਨਾ ਵੀ ਹੱਥੀਂ ਝਾੜਦੇ ਸੀ, ਨਰਮਾ ਵੀ ਹੱਥੀਂ ਚੁਗਦੇ ਸੀ, ਚਰੀ ਵੀ ਹੱਥੀਂ। ਹੁਣ ਮਸ਼ੀਨਰੀ, ਸਾਰੀ ਮਸ਼ੀਨਰੀ ਹੈਗੀ। ਹੁਣ ਬੰਦੇ ਨੇ ਇੱਥੋਂ ਤੱਕ ਵੀ ਜਾਣਾ ਹੋਵੇ, ਕਾਹ 'ਤੇ ਜਾਂਦਾ?
ਗੱਡੀ 'ਤੇ।
ਮੋਟਰਸਾਈਕਲ 'ਤੇ। ਬਸ ਇਹੀ ਕਾਰਨ ਹੁੰਦਾ ਜੀ ਸਾਹਿਬ। ਓਕੇ, ਫਿਰ ਲੱਗ।